ਲੱਕੀ ਵਾਲਾ ਟਰੈਕਟਰ ਬਈ ਹੋ ਗਿਆ ਖਰਾਬ।
ਸਾਹਮਣੇ ਦੇਖੀਏ ਨਜ਼ਾਰਾ।
ਦੇਖੋ ਬਈ ਚਮਕੌਰ ਸਾਹਿਬ ਵਾਲਿਆਂ ਦਾ ਪਹਿਲਾ ਟਰੈਕਟਰ ਆ ਜਿਹੜਾ ਉਹ
ਆਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ, ਤੱਕੋ ਨਜ਼ਾਰਾ, ਆਓ ਤੱਕੋ। ਬਾਤ ਹੈਗੀ ਹੈ ਖਿਡਾਉਣ ਵਾਲੀ ਗੁਰਦੇਵ ਜੀ। ਆਓ ਸਾਹਮਣੇ ਮੇਰੇ ਵੀਰੋ, ਆਓ ਦੇਖੋ ਕਹਿੰਦੇ ਕਮਾਲ ਹੈ।
ਗਰਦ ਕੱਢਦਾ ਆ ਜਾਂਦਾ ਬਈ।
ਪਹੁੰਚਿਆ। ਪਹਿਲਾ ਮੈਚ ਆ ਜੀ ਤੇ ਸਾਹਮਣੇ ਜਿਹੜਾ live
ਹਾਂਜੀ ਦੋਸਤੋ, ਪਿੰਡ ਖੜਕ ਸਿੰਘ ਵਾਲਾ traali khich mukabala ਜਿਹੜਾ ਸ਼ੁਰੂਆਤ ਹੋਣ ਜਾ ਰਹੀ ਹੈ। ਪਹਿਲਾਂ JDLC ਵਾਲਿਆਂ ਦਾ ਜਿਹੜਾ ਹੈਗਾ John Deere tractor ਪਹਿਲਾ ਗੇੜਾ ਲੱਗਣ ਜਾ ਰਿਹਾ ਜੀ। ਵੀਡੀਓ ਤੱਕ ਬਣੇ ਰਹੋ ਐਂਡ ਤੱਕ, ਸਾਰੇ ਟਰੈਕਟਰ ਦਿਖਾਉਂਗੇ ਆਪਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਨੂੰ ਦਿਖਾਉਣੇ ਆ ਜੀ John Deere JDLC ਵਾਲਿਆਂ ਦਾ ਪਹਿਲਾ ਮੁਕਾਬਲਾ ਖੇਡਣ ਜਾ ਰਿਹਾ ਪਿੰਡ ਖੜਕ ਸਿੰਘ ਵਾਲਾ। ਬਣੇ ਰਹੋ ਵੀਡੀਓ ਨਾਲ।
ਇੱਕ ਮਿੰਟ ਜੀ।
JDLC ਵਾਲਿਆਂ ਦਾ ਬਾਈ John Deere tractor,
ਅੜੀ ਹੋਵੇ ਜਿਵੇਂ ਖੀਰ ਵਾਲੀ ਕੰਧ ਵੱਲਿਆ ਆ ਕਹਿੰਦੇ
ਦੇਖੋ ਕੀ ਬਣਦਾ।
ਉਸੇ traali khich mukabala
ਟਰੈਕਟਰ ਬੁੱਕਦਾ ਜਾਂਦਾ ਕੇਰਾਂ।
ਦੱਸ ਤੈਨੂੰ ਕਿਹੜਾ ਓਏ ਮਸਲਾ ਹੈ ਸਭ ਵੱਖਰਾ। ਉਹ ਗੱਲਾਂ ਵੱਖਰੀਆਂ ਨੇ। ਅਮਨ ਆ ਰਿਹਾ, ਬੱਲੇ ਬੱਲੇ ਬੱਲੇ, ਕਮਾਲ ਹੋਈ ਪਈ ਆ ਜੱਗਾ ਜੀ ਗਰਾਊਂਡ ਦੇ ਵਿੱਚ। ਇਸ ਵੇਲੇ ਅਮਨ ਸੰਧੂ ਦਾ ਉਹ JDLC group ਦਾ ਆਹ ਸੋਹਣੀ ਰੌਲਾ ਮੇਰੇ ਵੀਰੋ, ਸੋਹਣੀ ਰੌਲਾ। ਇਹ ਕਹਿੰਦੇ ਅਮਨ ਸੰਧੂ ਆ ਮੇਰੇ ਵੀਰੋ, ਆਹ JDLC ਬਹੁਤ ਵੱਡਾ ਨਾਮ ਹੈ।
ਟਿੱਪਿਆਂ 'ਚ ਰੇਤਾ ਹੋ ਗਿਆ ਬਈ। ਦੂਜਾ ਗੇੜਾ ਸਟਾਰਟ ਹੋ ਗਿਆ ਬਾਈ, ਤੁਹਾਨੂੰ ਦਿਖਾਉਣੇ ਆ।
ਵਾਧਾ ਹੋ ਗਿਆ ਗੱਡੀ 'ਚ ਵਾਧਾ ਕੀ ਹੁੰਦਾ
ਦੂਜਾ ਗੇੜਾ ਦਿਖਾਉਣੇ ਆ ਬਾਈ, ਦੂਜਾ ਗੇੜਾ।
ਗੱਭਰੂ ਨੇ ਉੱਡਣਾ ਜਹਾਜ਼
ਟਰੈਕਟਰ ਖੜ ਗਿਆ ਬਾਈ, ਪ੍ਰੋਬਲਮ ਆ ਗਈ ਲੱਗਦੀ ਹੈ ਤਕਨੀਕੀ।
ਚੱਲੋ ਸਾਹਮਣੇ
ਟਰਬੋ ਪਾਟ ਗਈ ਲੱਗਦਾ ਬਾਈ, ਟਰਬੋ ਪਾਟ ਗਈ।
ਇੱਥੋਂ ਗੱਡੀ ਤਾਂ ਬਹੁਤੀ
JDLC ਵਾਲਿਆਂ ਦਾ ਬਾਈ John Deere tractor ਸੀਗਾ, ਪਹਿਲਾ ਗੇੜਾ ਲਾਇਆ ਸੀ।
ਕਿਤੇ ਨਾ ਕਿਤੇ ਜਾ ਕੇ ਜਿਹੜਾ
ਪਹਿਲਾ ਗੇੜਾ ਵਧੀਆ ਲੱਗ ਗਿਆ, ਦੂਜੇ ਗੇੜੇ ਬਾਈ ਆ ਕੇ ਜਦੋਂ ਗੇਅਰ ਬਦਲਿਆ ਤਾਂ ਟਰੈਕਟਰ 'ਚ ਕੋਈ ਪ੍ਰੋਬਲਮ ਆ ਗਈ, ਖੜ ਗਿਆ ਬਾਈ ਟਰੈਕਟਰ।
ਤੇ ਉੱਥੇ ਜਾ ਕੇ ਟਰੈਕਟਰ ਰੁਕ ਗਿਆ। ਟਾਈਮ ਰੋਕ ਲਿਓ ਜੀ, ਰੋਕ ਲਿਓ, ਟਾਈਮ ਰੋਕ ਲਿਓ ਜੀ।
ਦੇਖੋ, ਲਓ ਜੀ, ਦੂਜਾ ਟਰੈਕਟਰ ਆ ਗਿਆ ਬਾਈ, ਜ਼ਾਲਮ ਟਰੈਕਟਰ sonalika 60 ਦਾ ਦੂਜਾ ਟਰੈਕਟਰ ਇਹ। ਪਹਿਲਾ John Deere ਸੀਗਾ JDLC ਦਾ, ਉਹ 'ਚ ਕੋਈ ਖਰਾਬੀ ਆ ਗਈ ਤੇ ਤੁਹਾਨੂੰ ਦਿਖਾਉਣੇ ਆ ਬਾਈ।
ਆ ਜਾਓ ਜੀ, ਜ਼ਾਲਮ sonalika 60।
ਆਓ ਜ਼ਾਲਮ ਜ਼ਾਲਮ ਸੱਠ ਕਹਿੰਦੇ ਆ ਮੇਰੇ ਮਿੱਤਰੋ, ਖੜਕ ਸਿੰਘ ਵਾਲਾ ਦੀ ਧਰਤੀ ਆ ਔਰ ਮਾਨਸਾ ਜ਼ਿਲ੍ਹਾ ਪੀਬੀ 31। ਪਰ ਦੂਜੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਉਹ sonalika ਮੇਰੇ ਵੀਰੋ, ਐਨ ਕਹਿੰਦੇ ਕਿ ਪੱਥੋਂ ਦੀ ਪਾਉਣ ਦੀ ਗਤੀ ਅੱਜ ਠੰਡੀਆਂ ਬਹਾਰਾਂ ਠੰਡੀਆਂ ਬਹਾਰਾਂ ਚੱਲ ਰਹੀ ਆ।
ਹੈਲੋ, ਸਾਊਂਡ ਵਾਲਾ ਵੀਰ ਆ ਕੇ ਟਰਾਲੀ ਤੇ ਬਣੇਗੀ ਆ ਕੇ ਗਰਾਊਂਡ ਦੇ ਵਿੱਚ। ਸਾਊਂਡ ਵਾਲਾ ਵੀਰ।
ਪਿਛਲੇ 2 ਦਿਨ ਤਾਂ ਥੋੜੇ ਜਿਹੇ ਗਰਮ ਕਰ ਦਿੱਤੇ ਸੀ, ਪਰ ਅੱਜ ਦੀ ਗਤੀ ਦੇਖੀਏ ਨਾਲ ਨਾਲ ਕਹਿੰਦੇ ਉਹ ਕਹਿੰਦੇ ਸਾਹਮਣੇ ਉਹ ਖਾਲਸਾਈ ਨਿਸ਼ਾਨ ਝੂਲਦੇ ਆ।
ਆਓ ਤੇ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ ਬੋਲੇ ਸੋ।
ਉਹ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋ ਨਿਹਾਲ ਨੇ ਜੈਕਾਰੇ ਗੂੰਜਦੇ। ਉਹ ਗੱਲਾਂ ਵੱਖਰੀਆਂ ਨੇ ਆਣ ਕਹਿੰਦੇ ਵੀ ਉਹ ਕਹਿੰਦੇ ਕਮਾਲ ਹੋਈ ਪਈ ਐ, ਕਮਾਲ ਹੋਈ ਪਈ ਆ,
ਆਹ ਕਮਾਲ ਹੋਈ ਪਈ ਆ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਸੰਗਰੂਰ ਜ਼ਿਲ੍ਹੇ ਦਾ। ਆਹ ਵੇਖੋ ਸਾਹਮਣੇ, ਇਹ ਕਹਿੰਦੇ ਸਾਡਾ ਨਹੀਂ ਕਸੂਰ, ਆਹ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਮੁੰਡਾ ਕਹਿੰਦੇ ਖਰਿਆਲ ਧਰਤੀ ਦਾ। ਆਹ ਵੇਖੋ ਕਹਿੰਦੇ ਜ਼ਾਲਮ 60 sonalika ਲਈ ਆਉਂਦਾ, ਆਹ sonalika ਲਈ ਆਉਂਦਾ ਮੇਰੇ ਵੀਰੋ। ਆਹ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਕਰ ਗਿਆ, ਗੱਡੀ ਦੇ ਵਿੱਚ ਵਾਧਾ, ਪਰ ਇੱਧਰਲੇ ਪਾਸੇ ਆ ਕੇ ਡੇਂਜਰ ਏਰੀਆ ਬਣ ਜਾਂਦਾ, ਆਹ ਡੇਂਜਰ ਏਰੀਆ ਬਣ ਜਾਂਦਾ ਇੱਧਰਲੇ ਪਾਸੇ ਆ ਕੇ ਖੇਡ ਮੈਦਾਨ ਵਿੱਚ।
ਉਹ ਕਹਿੰਦੇ ਸਾਹਮਣੇ ਜਾ ਕੇ
ਲਓ ਵੀ ਮਿੱਤਰੋ, ਤੀਜਾ ਟਰੈਕਟਰ ਆ ਗਿਆ ਨਵਦੀਪ ਸਿੱਧੂ ਵਾਲਾ, ਨਿਊ ਹਾਲੈਂਡ।
ਉਹ
ਦੇਖਦੇ ਆ ਕੀ ਕਰਦਾ। ਪਹਿਲਾਂ ਵਾਲੇ ਦੋ ਟਰੈਕਟਰ ਜਿਹੜੇ ਉਹ ਖੜ ਗਏ, ਗੇੜੇ ਪੂਰੇ ਦੋ ਲਾਏ ਨਹੀਂ, ਤੇ ਇਹਦਾ ਦੇਖਦੇ ਆ ਕੀ ਬਣਦਾ। ਵੀਡੀਓ ਦੇ ਨਾਲ ਬਣੇ ਰਹੋ ਬਾਈ। ਛੱਡਤਾ ਬਾਈ ਸੁੱਚੀ ਦੀ ਨਿਊ ਹਾਲੈਂਡ ਵਾਲਾ, ਦੇਖਦੇ ਆ ਕੀ ਕਰਦਾ।
ਆਏ
ਦੋ ਗੇੜੇ ਲਾਊ ਪੂਰੇ ਕਿ ਨਾ।
ਵਾਲੀ ਪਿੰਡ ਤੋਂ ਜੁੜਿਆ ਪਿਆ ਨਵਦੀਪ ਸਿੱਧੂ ਕਹਿੰਦੇ ਇਸ ਮੁੰਡੇ ਨੂੰ।
ਛਾਲਾਂ ਮਾਰਦਾ ਜਾਂਦਾ ਬਾਈ, ਛਾਲਾਂ ਮਾਰਦਾ ਜਾਂਦਾ।
ਆਓ ਜੱਟ ਦਾ ਹੀ ਫਿਰਦਾ ਮੇਰੇ ਵੀਰੇ। ਆਓ ਕਿਹੜੇ ਖੇਡ ਮੈਦਾਨ ਦੇ ਵਿੱਚ ਮੇਰੇ।
ਗੱਲਾਂ ਕਹਿੰਦੇ ਵੱਖਰੀਆਂ ਹੁੰਦੀਆਂ ਜਾਂਦੀਆਂ ਨੇ, ਐਨ ਟਿਕਾਣੇ ਲੱਗੀਆਂ ਹੋਈਆਂ ਗੱਲਾਂ, ਸਵਾਦ ਵੱਜਿਆ ਪਿਆ ਐਨ ਠੂਠਿਆਂ ਵਾਲੀ ਪਿੰਡ ਤੋਂ ਟਰੈਕਟਰ ਕਹਿੰਦੇ ਗਰਾਊਂਡ ਦੇ ਵਿੱਚ ਉਹ ਕਹਿੰਦੇ ਵੱਡਾ ਮੇਲਾ ਕਰਾਇਆ ਜਾ ਰਿਹਾ।
ਦੇਖ ਛਾਲਾਂ ਮਾਰਦਾ ਘੋੜਾ। ਪਹਿਲਾਂ ਵਾਲੇ ਦੋ ਟਰੈਕਟਰਾਂ ਨੇ ਤਾਂ ਗੇੜੇ ਬਈ ਦੋ ਪੂਰੇ ਕਰੇ ਨਹੀਂ, ਇਹ ਦੇਖੋ ਕਿਹੜਾ ਫਿਲਹਾਲ ਤਾਂ ਵਧੀਆ ਚੱਲੀ ਜਾਂਦਾ ਬਾਈ।
12 ਤਰੀਕ ਸ੍ਰੀ ਫਤਿਹਗੜ੍ਹ ਸਾਹਿਬ ਦਾ ਮੇਰੇ ਮਿੱਤਰੋ ਅਨੰਦਪੁਰ ਪਿੰਡ ਹੋਣਾ, ਜਿੱਥੇ ਕਹਿੰਦੇ ਵੱਡਾ ਮੇਲਾ ਕਰਵਾਇਆ ਜਾ ਰਿਹਾ।
ਦੇਖ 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 ਦੇਖ, ਛਾਲਾਂ ਮਾਰਦਾ ਝੋਟਾ।
ਧੰਨਵਾਦ ਕਰਦੇ ਸਾਡੇ ਵੀਰਾਂ ਦਾ।
ਲਾਲ ਸਾਹਮਣੇ ਕਹਿੰਦੇ ਇਸ ਵੇਲੇ ਆਹ ਕਮਾਲ ਹੋਈ ਪਈ ਆ, ਮੁੰਡਾ ਕਹਿੰਦੇ ਮਾਨਸਾ ਵਾਲਾ। ਆਹ ਦੇਖੋ, ਐਨ ਕਹਿੰਦੇ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ ਆ।
ਗਿਆ ਦੂਜਾ ਗੇੜਾ ਚੱਕਦਾ ਬਾਈ।
ਨਿਊਜ਼ੀਲੈਂਡ ਹਾਲੈਂਡ, ਹਾਲੈਂਡ ਦੇ ਵੀਰੋ ਖੇਡ ਵਿੱਚ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਇਸ ਖੇਡ ਨੂੰ।
ਇਹ ਚੱਕਦਾ ਬਾਈ, ਦੂਜਾ ਗੇੜਾ ਜਾਂਦਾ ਹੁਣ ਬੁੱਕਦਾ ਤੇ ਰੋਡ ਤੇ ਜਾਂਦਾ ਹੁੰਦਾ ਟਰੈਕਟਰ ਨਾ ਆ ਜਾਂਦਾ।
ਓਏ ਦੁਨੀਆ ਇਸ ਖੇਡ ਤੇ ਤਿਆਰ ਹੋਈ ਜਾਂਦੀ ਆ। 12 ਤਰੀਕ ਫਤਿਹਗੜ੍ਹ ਸਾਹਿਬ ਦਾ ਪਿੰਡ ਅਨੰਦਪੁਰ, ਜਿੱਥੇ ਪਹਿਲਾ ਇਨਾਮ ਮੋਟਰਸਾਈਕਲ, ਦੂਜਾ ਇਨਾਮ ਸਕੂਟਰੀ, ਉਹ ਤੀਜਾ ਇਨਾਮ ਕਹਿੰਦੇ ਉਹ ਪੋਤਰਾ ਆਉਣ ਤੇ ਕਹਿੰਦੇ ਵੱਖੋ ਵੱਖਰੇ ਪ੍ਰਾਈਜ਼ ਹੋ ਜਾਂਦੇ ਨੇ ਮੇਰੇ ਵੀਰੋ, ਵੱਖੋ ਵੱਖਰੇ ਪ੍ਰਾਈਜ਼ ਆ। ਜੱਗਿਆ ਟਰੈਕਟਰ ਦੀ ਗਤੀ ਦੇਖ, ਉਹ ਗਰਾਊਂਡ ਦੇ ਵਿੱਚ ਠੂਠਿਆਂ ਵਾਲੀ ਪਿੰਡ ਦਾ ਇਸ ਵੇਲੇ ਨਵਦੀਪ ਸਿੱਧੂ ਜਾ ਰਿਹਾ।
ਆ ਇੱਥੇ ਬਾਈ ਛਾਲ ਚੈੱਕ ਕਰ ਉਹ ਟਰੈਕਟਰ ਦੀ,
ਆਓ ਨਵਦੀਪ ਸਿੱਧੂ ਵੀਰੋ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਮੁੰਡਾ ਕਮਾਲ ਕਰਦਾ ਹੋਇਆ।
ਝੋਟਾ ਬੁੱਕਦਾ ਹੀ ਜਾਂਦਾ ਬਾਈ। 29 ਦੀ ਨਿਊ ਹਾਲੈਂਡ ਟਾਪ ਲਾਤਾ, ਟਾਪ ਲਾਤਾ ਬਾਈ, ਟਾਪ ਬਾਈ ਨੇ।
ਆਹ ਦੇਖੋ ਲੱਗਿਆ ਹੋਇਆ ਜ਼ੋਰ ਇਸ ਵੇਲੇ ਮੇਰੇ ਵੀਰੇ। ਆਹ ਕਮਾਲ ਕਮਾਲ ਕਮਾਲ, ਖਿੱਚੋ ਨੌਜਵਾਨਾਂ ਤੇ ਹੰਡਿਆਂ ਦੇ ਲਾਗੇ ਆ।
ਗਿਆ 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 ਵੀ ਦੋ ਗੇੜੇ ਪੂਰੇ ਬਾਈ ਝੋਟਾ
ਆਹ ਗੱਲ ਕਹਿੰਦੇ ਹੰਡਿਆਂ ਦੇ ਬਿਲਕੁਲ ਲਾਗੇ ਆ। ਖਿੱਚ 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 ਖਿੱਚ, ਆਹ ਬੱਲੇ, ਆਹ ਬੱਲੇ ਬੱਲੇ।
ਨਹੀਂ ਆਊਗਾ।
ਸਿੱਧੂ ਆਉਂਦਾ ਮਿੱਤਰੋ, ਇੱਥੋਂ ਬਾਹਰ ਕਰੋ। ਇਹ ਕਹਿੰਦੇ ਮੁੰਡਾ ਨਵਦੀਪ ਸਿੱਧੂ ਆ, ਠੂਠਿਆਂ ਵਾਲੀ ਪਿੰਡ ਦੀ ਧਰਤੀ ਦਾ ਪੁੱਜਾ ਹੋਇਆ। ਇਹਦਾ ਸਮਾਂ ਜੀ 2 ਮਿੰਟ 1 ਸੈਕਿੰਡ 78 ਮਾਈਕਰੋ। ਤਾੜੀ ਮਾਰ ਦੋ ਜੀ ਇੱਕ ਵਾਰੀ।
ਤਾੜੀ ਮਾਰੋ।
ਓਏ ਬੈਟ ਬਾਲ ਇਹਦੀ ਮਾਰ ਦੇ ਅੱਗੇ ਲੋਡ ਦੇ ਉੱਤੇ ਦੋ
ਆਉਣ
ਲੈ ਵੀ ਮਿੱਤਰੋ, 5911 ਵਾਲਿਆਂ ਦਾ, ਚਮਕੌਰ ਸਾਹਿਬ ਵਾਲਿਆਂ ਦਾ ਆ ਗਿਆ ਹੁਣ ਟਰੈਕਟਰ ਚੌਥਾ। ਦੇਖਦੇ ਆ ਕੀ ਕਰਦਾ ਗੱਲਬਾਤ ਕੀ ਨਹੀਂ। ਦੇਖੋ ਬਾਈ, 5911 ਸ਼੍ਰੀ ਚਮਕੌਰ ਸਾਹਿਬ ਵਾਲਾ ਟਰੈਕਟਰ ਪਹਿਲਾ ਟਰੈਕਟਰ ਚੱਲ ਰਿਹਾ।
ਦੇ ਬੈਨਰ ਹੇਠ ਖੇਡਦਾ। ਇਹ ਰੋਪੜ ਜ਼ਿਲ੍ਹਾ ਕਹਿੰਦੇ ਕਤਲੌਰ ਪਿੰਡਾ ਮੇਰੇ ਮਿੱਤਰੋ, ਉੱਥੋਂ ਪੁੱਜਿਆ। ਹਰ ਇੱਕ ਮੁਕਾਬਲੇ ਤੇ ਜਕਾਰੇ ਦੇ ਨਾਲ ਇਸ ਟਰੈਕਟਰ ਦੀ ਜਿਹੜੀ ਉਹ ਬਿੰਦਾ ਕਹਿੰਦੇ ਨੇ ਇਸ ਟਰੈਕਟਰ ਦੇ ਪਾਇਲਟ ਨੂੰ ਮੇਰੇ ਵੀਰੋ। ਬਿੰਦਾ sonalika ਤੇ ਸਵਾਰ ਹੋ ਕੇ ਆ ਗਿਆ। ਥੋੜਾ ਜਿਹਾ ਵੀਰਾ ਜੀ ਇੱਧਰ ਨੂੰ ਹੋ ਜਾਓ। ਨੰਬਰਦਾਰ ਸੁੱਖਾ ਸਿੰਘ ਜੀ ਕੈਨੇਡਾ ਵਾਲੇ, ਦੇਖਿਓ ਨਜ਼ਾਰਾ। ਆਹ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਕਲੱਚ ਤੇ ਟੈਪ, ਇੱਕ ਮੋਬਾਈਲ ਤੇ ਟੈਪ। Hello hello, ਚੱਲ ਵੀ ਗੱਭਰੂਆ, ਸਾਹਮਣੇ ਦੇਖੀਏ ਨਜ਼ਾਰਾ ਸੂਰਜ ਪਾਰ ਲੱਗੀ।
ਦੇਖੋ ਜੀ, ਚਮਕੌਰ ਸਾਹਿਬ ਵਾਲਿਆਂ ਦਾ ਪਹਿਲਾ ਟਰੈਕਟਰ ਆ ਜਿਹੜਾ ਉਹ ਤੁਰ ਪਿਆ ਬਾਈ।
ਔਰ ਦੇਖੋ ਕਹਿੰਦੇ ਜਦੋਂ ਭੱਠੇ ਦੀ ਚਿਮਨੀ ਤੋਂ ਉਹ ਧੂਏ ਦੀ ਲਾਟ ਵੱਡੀ ਬਣ ਕੇ ਨਿਕਲਦੀ ਆ, ਧੂਏ ਦੀ ਲਾਟ ਵੱਡੀ ਬਣ ਕੇ ਨਿਕਲਦੀ ਆ।
ਦੇਖੋ ਨੇਰੀ ਬਣਦੀ, ਦੇਖੋ ਬਾਈ ਨੇਰੀ ਬਣਦੀ।
ਗੱਲਾਂ ਵੱਖਰੀਆਂ ਨੇ। ਕਿਤਨਾ ਵਾਲਾ ਪਿੰਡਾ ਪਿੰਡਾ ਪਿੰਡਾ, ਓਏ ਪਿੰਡਾ ਆਉਂਦਾ ਵੀ ਜੱਗਿਆ।
ਆਹ ਬੰਦਾ ਆਉਂਦਾ ਕਹਿੰਦੇ ਕਿਤਲੌਰ ਦੀ ਧਰਤੀ ਦਾ ਮੇਰੇ ਵੀਰੋ, ਆਹ ਆਉਂਦਾ ਕਹਿੰਦੇ ਬਿੰਦਾ, ਇਹ ਕਹਿੰਦੇ ਸ੍ਰੀ 911 ਚਮਕੌਰ ਸਾਹਿਬ ਦੇ ਟਰੈਕਟਰ ਹੇਠ ਦੌੜਦਾ ਮੇਰੇ ਵੀਰੋ।
5911 ਚਮਕੌਰ ਸਾਹਿਬ ਵਾਲਿਆਂ ਦਾ ਟਰੈਕਟਰ ਆ ਬਾਈ, ਪਹਿਲਾ ਟਰੈਕਟਰ ਆ। ਦੇਖੋ ਬਾਈ,
ਆਹ ਮੁੰਡਾ ਕਹਿੰਦੇ ਛਾਇਆ ਹੋਇਆ, ਆਹ ਨੀਚ ਮੁੰਡੇ ਛਾਇਆ ਹੋਇਆ, ਇੰਸਟਾ ਤੇ ਛਾਇਆ ਹੋਇਆ। ਆਹ ਮੁੰਡਾ ਮੇਰੇ ਵੀਰੋ, ਆਹ ਬੱਲੇ ਬੱਲੇ ਕਸੇਲੇ ਨੇ। ਆਹ ਬੰਦਾ ਆ ਗਿਆ, ਆਹ ਬੰਦਾ ਆ ਗਿਆ।
ਓਏ ਕੌਣ ਆਉਂਦਾ ਗੱਭਰੂਆ? ਇਹ ਤੇ ਅੱਠ ਹਾਰਸ ਸੁਖਣਾ ਏ, ਇੱਧਰ
ਦੂਜਾ ਗੇੜਾ ਲੱਗ ਰਿਹਾ ਬਾਈ, ਦੂਜਾ ਗੇੜਾ। ਦੇਖ ਬਾਈ, ਦੂਜਾ ਗੇੜਾ ਲੱਗ ਰਿਹਾ ਟਰੈਕਟਰ ਦਾ ਦੂਜਾ ਹੁਣ।
USA
5911 ਚਮਕੌਰ ਸਾਹਿਬ ਵਾਲਿਆਂ ਦਾ ਬਾਈ।
ਇੱਧਰ ਖੱਟੇ
ਮਿੰਟਾਂ ਸਕਿੰਟਾਂ ਚ ਆਉਂਦਾ ਟਰੈਕਟਰ, ਮਿੰਟਾਂ ਸਕਿੰਟਾਂ 'ਚ।
ਤੇ ਨਾਲ ਕਿਤੇ
ਦੇਖੋ ਟਾਈਮ ਕਿੰਨਾ ਕੱਢਦਾ।
ਉਹ ਕਹਿੰਦੇ ਟਰੋਲੀ ਭਾਈ ਵਾਲਾ, ਕਹਿੰਦੇ ਰਵੀ ਮਾਨ ਕਰਦਾ। ਓਏ ਪਿੰਦਾ ਪਿੰਦਾ ਪਿੰਦਾ, sonalika ਨਾਲ ਛਾਇਆ ਹੋਇਆ ਹਰਕ ਸਿੰਘ ਪਿੰਡ ਦੀ ਧਰਤੀ ਤੇ
ਟਰਾਲੀ ਦਾ ਬਾਈ ਟਾਇਰ ਬਣਾਈ ਤੁਰਿਆ ਹੁੰਦਾ, ਟਰਾਲੀ ਦਾ ਟਾਇਰ।
ਲਾਟ।
ਜਿਵੇਂ ਖਾਲੀ ਟਰਾਲੀ ਹੁੰਦੀ ਹੈ ਨਾ, ਐ ਜਾਂਦਾ ਬਾਈ।
ਲਾਟ ਨਿਕਲਦੀ ਆ ਕਿ ਧੁੱਪ ਧੂਏ ਨੂੰ ਕੌਣ ਪੁੱਛਦਾ? ਓਏ ਲਾਟ ਓਏ ਮਰਾਉਣੀ ਪੈਂਦੀ ਆ।
ਆਹ ਧੁੰਦ ਧੂਏ ਨੂੰ ਕੌਣ ਪੁੱਛਦਾ, ਆਹ ਲਾਟ ਮਰਾਉਣੀ ਪੈਂਦੀ ਆ। ਆਹ ਆਉਂਦਾ ਸੂਤਲਾ, ਬੱਲੇ ਬੱਲੇ, ਆਹ ਬੱਲੇ ਬੱਲੇ, ਏ ਅੱਪ।
ਇਹਦਾ ਸਮਾਂ ਨੋਟ ਕਰੋ ਜੀ। ਕੈਮਰਾਮੈਨ ਇੱਧਰ ਧਿਆਨ ਦਿਓ ਜੀ। ਲੈ ਵਾਲਾ ਵੀਰ, ਲੈ ਵਾਲਾ ਵੀਰ, ਟਰਾਲੀ ਫੱਜ। ਜਦੋਂ ਟਾਈਮ ਦੱਸਣਾ ਤਾਂ ਕੈਮਰਾ ਟਾਈਮ ਵਾਲੇ ਤੇ ਹੋਣਾ ਚਾਹੀਦਾ। ਇਹਦਾ ਸਮਾਂ ਜੀ 1 ਮਿੰਟ 49 ਸੈਕਿੰਡ ਤੇ ਕਹਿੰਦੇ 25 ਮਾਈਕਰੋ ਨੇ ਮੇਰੇ ਵੀਰੋ।
1 ਮਿੰਟ 49 ਸੈਕਿੰਡ ਦੇ ਵਿੱਚ ਆ ਗਿਆ ਬਾਈ ਟਰੈਕਟਰ, ਬਹੁਤ ਸੋਹਣਾ ਤੁਰਿਆ ਬਾਈ।
1:49.25 ਦਾ ਟਾਈਮ ਲੱਗਿਆ। ਇੱਕ ਵਾਰੀ ਤਾੜੀ ਮਾਰ ਦਿਓ ਜੀ ਸਾਰੇ ਜਣੇ, ਤਾੜੀ ਮਾਰ ਦਿਓ।
1 ਮਿੰਟ 49 ਸੈਕਿੰਡ ਦੇ ਵਿੱਚ। 5911 ਚਮਕੌਰ ਸਾਹਿਬ ਵਾਲਿਆਂ ਦਾ sonalika ਪਹਿਲਾ ਟਰੈਕਟਰ ਤੁਰਿਆ।
ਹੈਲੋ, ਚਾਹ ਉਹ ਬਾਹਰਲੇ ਪਾਸੇ ਵੀਰੇ ਜੀ ਟੈਂਟ ਦੇ ਵਿੱਚ ਤੁਸੀਂ ਚਾਹ ਪੀ ਸਕਦੇ ਹੋ।
JDLC ਦਾ john Deere ਬਾਈ ਦੁਬਾਰੇ ਸਟਾਰਟ ਕਰ ਰਹੇ ਆ ਹੁਣ।
ਬਹੁਤ ਵੱਡਾ ਧੰਨਵਾਦ ਆ ਵੀਰਾਂ ਦਾ, ਲਵੀ ਹੁਣੀ ਸਾਡੇ ਭਰਾ ਪੁੱਜੇ ਹੋਏ ਨੇ, ਵੱਡਾ ਧੰਨਵਾਦ।
ਪਹਿਲਾਂ ਇਹ 'ਚ ਕੋਈ ਪ੍ਰੋਬਲਮ ਆ ਗਈ ਸੀਗੀ ਤੇ ਹੁਣ ਦੇਖਦੇ ਆ ਕਿੰਨਾ ਟਾਈਮ ਕੱਢਦਾ John Deere JDLC।
ਆਹ ਆ ਗਏ ਕਹਿੰਦੇ ਅਮਨ ਸੰਧੂ ਮੇਰੇ ਵੀਰੋ, ਬਹੁਤ ਵੱਡਾ ਨਾਮ ਹੈ।
ਅਮਰ ਸੰਧੂ ਜੀ ਅਗਲੇ।
ਕਰੋ ਇੱਥੇ ਜਿਹੜੇ ਵੀਰ ਕਮਿਊਨਿਟੀ ਦੇ ਇੱਥੋਂ ਟਾਈਮ ਫੜਨਾ ਹੁੰਦਾ, ਇੱਥੋਂ ਭਰਾ ਬਣ ਕੇ ਸਾਈਡ ਤੇ ਹੋ ਜਾ ਕਰੋ। ਆਹ ਟਰੈਕਟਰ ਆ ਮੇਰੇ ਕੋਲ JDLC।
ਲੈਣ ਕੋਲੋਂ Side ਤੋਂ ਬਾਈ, ਗੱਡੀ ਪਾਉਣੀ ਇੱਥੇ।
ਹੈਲੋ ਵੀਰੇ, ਚੁੱਪ ਕਰ ਜਾ ਵੀਰੇ। ਹੈਲੋ, ਮਾਈਕ ਬੰਦ ਰੱਖੋ ਜੀ। ਅੱਜ ਦਾ ਲਓ JDLC group ਦੇ ਬੈਨਰ ਹੇਠ ਖੇਡਦਾ ਮੇਰੇ ਵੀਰੋ, ਇਹ ਅਮਨ ਸੰਧੂ ਆ, ਅਮਨ ਸੰਧੂ ਆ ਮੇਰੇ ਵੀਰੋ।
ਉਹ ਕਹਿੰਦੇ ਇੱਕ ਮੁੰਡਾ ਸੰਧੂਆਂ ਦਾ ਜਿਹਦਾ ਪਿੰਡ ਹੈ ਮੱਤਾਂ ਵਾਲਾ
jdlc ਵਾਲਾ ਦਾ ਬਾਈ ਦੁਬਾਰੇ ਲਾ ਰਿਹਾ ਗੇੜਾ, ਪਹਿਲਾਂ ਕੋਈ ਪ੍ਰੋਬਲਮ ਆ ਗਈ ਸੀਗੀ। ਦੇਖੋ ਕਿੰਨਾ ਟਾਈਮ ਕੱਢਦਾ, ਟਾਇਰ ਕੰਬਦੇ ਆ ਬਾਈ ਟਰੈਕਟਰ ਦੇ ਗੇਰਾਂ ਦਾ। ਟਰਾਲੀ ਕਹਿੰਦੇ ਮਾੜੇ ਟਰੈਕਟਰ ਦੇ ਦਾ ਟਾਇਰ ਕੰਬਣ ਲਾ ਦਿੰਦੀ ਆ ਬਾਈ।
ਟਰੈਕਟਰ ਮੇਰੇ ਮਿੱਤਰੋ, ਗੱਲਾਂ ਵੱਖਰੀਆਂ, ਬੱਲੇ ਬੱਲੇ ਬੱਲੇ, ਐਨ ਕਹਿੰਦੇ ਸਾਹਮਣੇ ਖੇਡ ਦੇ ਮੈਦਾਨਾਂ ਦੇ ਵਿੱਚ ਉਹ ਕਹਿੰਦੇ ਟਰੈਕਟਰ
ਦੇਖ ਦੇਖ ਬਾਈ, ਰੇਲ ਗੱਡੀ ਵਾਂਗੂ ਭੱਜਦਾ ਟਰੈਕਟਰ। ਦੇਖ ਬਾਈ ਓਏ,
ਆਏ ਤੇਜ਼ੀ ਦੇ ਨਾਲ ਵਧਦਾ ਜਾ ਰਿਹਾ ਓਏ ਲੱਗਿਆ ਟਰੈਕਟਰ ਤੇਜ਼ੀ ਦੇ ਨਾਲ ਵਧਦਾ ਜਾ ਰਿਹਾ।
ਦੇਖ ਬਾਈ ਓਏ,
ਸਾਹਮਣੇ ਦੇਖੀਏ ਨਜ਼ਾਰਾ।
ਆਓ ਨਜ਼ਾਰਾ ਵੱਖਰਾ ਮੇਰੇ ਵੀਰੋ, ਇਹ ਅਪ ਸੰਧੂ ਆ। ਆਓ ਵੇਖੋ jdlc ਦੇ ਗਰੁੱਪ ਹੇਠ ਬੈਨਰ ਹੇਠ ਦੌੜਦਾ। ਆਹ ਮੁੰਡਾ ਕਹਿੰਦੇ ਸੰਧੂ ਆਵਾ, ਆਹ ਮੁੰਡਾ ਸੰਧੂ ਆਵਾ, ਲਓ ਕਰਦਾ ਹੋਇਆ ਕਮਾਲ। ਆਹ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਇੱਥੋਂ ਆ ਕੇ ਆਹ
ਦੂਜਾ ਗੇੜਾ ਲੱਗਣਾ ਬਾਈ, ਦੂਜਾ ਗੇੜਾ। ਦੇਖ ਬਾਈ, ਦੂਜਾ ਗੇੜਾ ਲਾਤਾ ਬਾਈ ਟਰੈਕਟਰ ਦਾ।
ਆਹ ਜਾਵਾ ਲਵਾ ਆਹ ਦੇਖੋ ਸਾਹਮਣੇ ਕਿ ਗੱਡੀ ਜੀਟੀ ਰੋਡ ਤੇ ਚੜ ਗਈ, ਆਹ ਨਾਲੇ ਫੁੱਲ ਕੀਤਾ ਫੜ ਗਈ।
ਦੇਖ ਬਾਈ ਛਾਲਾ, ਝੋਟਾ ਜਾਂਦਾ ਫੁੱਕਦਾ ਬਾਈ। ਦੇਖ ਬਾਈ, ਦੇਖ ਬਾਈ,
ਇੱਕ ਤੇ ਪਹਿਲੇ ਹੀ ਨਾਨ ਸਟਾਪ ਉੱਤੇ ਫੇਰ ਵੀ ਲਾਤਾ ਤੌਰ ਆਹ ਗੱਡੀ ਫੁੱਲ ਸੀਟਾਂ ਫੜ ਗਈ।
ਦੇਖ ਬਾਈ ਟਰੈਕਟਰ,
ਆਹ ਬੱਲੇ ਬੱਲੇ ਹੋਈ ਪਈ ਆ, ਕਮਾਲ ਮੇਰੇ ਵੀਰੋ, ਆਹ ਕਮਾਲ।
ਟਰਾਲੀ ਦਾ ਤੋੜੂ ਬਾਈ ਕੁਛ ਅੱਜ ਦਾ ਜੌਂਡੀਅਰ ਵਾਲਾ ਖੜਦਾ।
ਆਹ ਧਰਤੀ ਕਹਿੰਦੇ ਮਾਨਸਾ ਜ਼ਿਲ੍ਹੇ ਦੀ, ਆਹ ਸਾਹਮਣੇ ਕਹਿੰਦੇ ਐਨ ਕਹਿੰਦੇ ਕਮਾਲ ਹੋਈ ਪਈ ਆ।
ਦੇਖ ਦੇਖ
ਓਏ ਕਮਾਲ ਹੋਈ ਪਈ ਆ, ਦੁਨੀਆ ਇਸ ਖੇਡ ਤੇ
ਤੇ ਕਮੈਂਟ ਦੇ ਇਕੱਠ ਵੱਧ ਰਿਹਾ ਜੀ।
ਟਾਈਮ ਦੇਖੋ ਬਾਈ, ਟਾਈਮ ਦੇਖੋ ਕਿੰਨਾ ਕੱਢਦਾ।
ਨਿਹਾਲ ਹੋਈ ਪਈ ਆ। ਗੁਰਵਿੰਦਰ ਢਿੱਲੋਂ, ਓਏ ਸੰਦੀਪ, ਓਏ ਸੁੱਖਾ ਨੰਬਰਦਾਰ ਜੀ, ਆ ਦੇਖੋ ਨਜ਼ਾਰਾ। ਓ ਮੇਲਾ ਖੜਕ ਸਿੰਘ ਵਾਲੇ ਦਾ, ਓ ਚਾਰਿਆ ਚੜਦਾ, ਚਾਰਿਆ ਚੜਦਾ, ਸਾਹਮਣੇ ਅਮਨ ਸੰਧੂ ਆ ਰਿਹਾ। ਓ JBL ਸਿੰਘ ਵਾਲੇ ਦਾ ਇਸ ਵੇਲੇ ਓ ਜੌਂਡੀਅਰ, ਓ ਝੋਟਾ ਬੁੱਕ ਨਹੀਂ ਆਉਂਦਾ ਓਏ, ਓ ਝੋਟਾ ਬੁੱਕ ਨਹੀਂ ਆਉਂਦਾ। ਲਾ ਨੇੜੇ ਕਿਹੜਾ ਐਨ ਗੱਲਾਂ ਨੇੜੇ ਨੇ।
ਓਏ ਕੋਲੇ ਆ ਕੇ ਬਾਈ ਟਰਬੋ ਪਾੜ ਗਈ ਬਾਈ ਕੋਲੇ ਆ ਕੇ।
ਆ ਜਾ, ਆ ਜਾ ਓਏ, ਆ ਜਾ,
ਆ ਜਾ, ਆ ਜਾ ਵੀਰੇ, ਆ ਜਾ।
ਕਹੀ ਜਾਂਦਾ ਆ ਜਾ ਵੀਰੇ, ਤੈਨੂੰ ਕਿੱਥੇ ਆਉਣ ਨਹੀਂ ਦਿੰਦੀ, ਮੈਂ ਤਾਂ ਕਹੀ ਜਾਂਦਾ ਆ ਜਾ।
ਅੜ ਗਿਆ ਕੰਮ, ਅੜ ਗਿਆ। ਵਾਲੇ ਲੋਕਾਂ ਪਤਾ ਲੱਗ ਜੂ ਜੀ। ਲੰਘੋ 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 ਲੰਘੋ।
ਕਹਿੰਦੇ 37 ਮੈਂ ਕਰੋ
2 ਮਿੰਟ 13 ਸਮਾਂ ਜੀ ਟਰੈਕਟਰ ਦਾ।
2 ਮਿੰਟ 13 ਸੈਕਿੰਡ ਬਾਈ। ਕੋਲੇ ਆ ਕੇ ਟਰੈਕਟਰ ਨੇ ਜਿਹੜਾ ਥੋੜਾ ਜਿਹਾ ਰੁਕ ਗਿਆ, ਨਹੀਂ ਟਰੈਕਟਰ ਨੇ ਬਾਈ ਬਹੁਤ ਜ਼ੋਰ ਲਾਇਆ ਸੀਗਾ, ਪਰ ਫਿਰ ਵੀ ਬਹੁਤ ਸੋਹਣਾ ਚੱਲਿਆ ਬਾਈ, ਜ਼ੋਰ ਬਹੁਤ ਮਾਰਿਆ ਟਰੈਕਟਰ।
ਹੱਥ ਨੇ ਚਲੋ ਔਰ ਸਭ ਚੱਲ ਵੇ। ਉਹ ਚੱਕਿਆ ਮਿੰਟੂ ਦਾ ਟਰੈਕਟਰ ਆ, ਔਰ ਸਾਹਮਣੇ ਬਰੀਕ ਦੇ ਕੋਲੇ ਖੜਾ, ਇਹਨੂੰ ਦੁਨੀਆ ਮਿੰਟੂ ਮਿੰਟੂ।
ਹੈਗਾ ਬਾਈ ਯਾਰ, ਪਰ ਹੌਸਲੇ ਵੱਡੇ ਆ ਬਾਈ, ਛੱਲੇ ਪਾਉਂਦਾ ਜਾਂਦਾ 741।
ਉਹ ਦੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਦੇਖੋ ਗੱਡੀ, ਉਹ ਦੇਖੋ ਗੱਡੀ।
ਆਹ ਦੇਖੋ ਗੱਡੀ ਮਿੰਟੂ ਕਹਿੰਦੇ ਐਨ ਕਹਿੰਦੇ ਆਹ 000 ਵਾਲਾ ਆਉਂਦਾ ਮਿੰਟੂ ਦਾ।
ਪਿੰਡ ਖੜਕ ਸਿੰਘ ਵਾਲਾ।
ਕਹਿੰਦੇ ਲੈ ਲੈ ਸੰਗਤਪੁਰੇ ਵਾਲਾ ਮਿੰਟੂ ਤੇ ਮਲੇਰਕੋਟਲੇ ਦੇ ਏਰੀਏ 'ਚ। ਉਹ ਕਹਿੰਦੇ ਮੇਰੇ ਵੀਰੋ, ਕਹਿੰਦੇ ਮਿੰਟੂ ਅੰਕਲ ਦੀਆਂ ਗੱਲਾਂ ਨੇ।
ਦੇਖ ਬਾਈ, ਰੇਲ ਗੱਡੀ ਵਾਂਗੂ ਭੱਜਦਾ ਟਰੈਕਟਰ।
ਆਹ ਕਹਿੰਦੇ ਆਹ ਤਾੜੀ ਤੁੜੀ
ਖੜੀ ਆ ਨੰਬਰਦਾਰ ਜੀ, ਕੈਨੇਡਾ ਵਾਲਾ ਦੇਖੋ, ਨਿੱਕਾ ਜਿਹਾ ਪਰ ਕੰਮ ਕਹਿਣਾ, ਉਹ ਕੰਮ ਕਹਿਣਾ।
ਆਹ ਤਜਰਬੇਕਾਰ ਲੱਗਦਾ ਐ ਕਹਿੰਦੇ।
ਉਹ ਕਹਿੰਦੇ ਇਹ ਪਾਇਲਟ ਨੂੰ ਸੰਗਤਪੁਰੀਆ ਗੱਗੀ ਕਹਿੰਦੇ ਨੇ। ਇਸ ਪਾਇਲਟ ਨੂੰ ਬੰਦ ਬਚ ਗਿਆ ਪਿਛਲੇ ਮੇਲੇ ਤੇ, ਕਹਿੰਦੇ ਨੰਬਰ ਬਣਿਆ ਵੀਰ ਦਾ, ਵੱਡੀ ਮੁਬਾਰਕਬਾਦ ਹੈ। ਪਰ ਦੂਜੇ ਪਾਸੇ ਉਹ ਦੇਖੋ ਗੱਡੀ, ਉਹ ਗੱਡੀ, ਉਹ ਬੱਲੇ,
ਆਹ ਬਣਾਇਆ ਜਹਾਜ਼, ਆਹ ਆਉਂਦਾ ਜਹਾਜ਼ ਮੇਰੇ ਵੀਰੇ, ਕਿ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ।
ਦੇਖ ਬਾਈ ਟਰੈਟ ਬਾਈ ਤੂੰ ਭੱਜਦਾ ਦੇਖ, ਰੇਲ ਗੱਡੀ ਵਾਂਗੂ ਆਉਂਦਾ ਬਾਈ। ਤਾੜੀਆਂ ਮਾਰਤੀਆਂ ਲੋਕਾਂ ਨੇ, ਤਾੜੀਆਂ ਬਾਈ।
ਆਹ ਜੱਟਾਂ ਦੇ ਟਰੈਕਟਰ ਦਾ ਜੱਟਾਂ ਲਈ ਜਹਾਜ਼ ਆ। ਆਉਂਦਾ ਮੇਟੂ ਦਾ 744 ਸ਼ੂਕ ਦਾ ਮੇਰੇ ਵੀਰੇ।
ਟਾਈਮ ਬਹੁਤ ਸੋਹਣਾ ਹੋਊ ਬਈ ਟਰੈਕਟਰ ਦਾ।
ਨਹੀਂ ਆਉਂਦਾ ਸਾਰੇ ਟਰੈਕਟਰਾਂ ਦੇ ਨਾਲੋਂ ਨਾ ਤਾੜੀ ਤਾਂ ਮਾਰੋ ਜਿੰਨੇ ਹੁਣ ਤੱਕ ਟਰੈਕਟਰ ਚੱਲੇ ਨੇ, ਜੇ ਵਧੀਆ ਲੱਗਿਆ ਨਾ ਲੋੜ ਨਾ ਕਦੇ ਹੱਲਾ ਗੱਲਾ ਮੀਣਾ ਦਾ ਹੁਕਮ ਚੱਲ ਗਿਆ। ਇਹਦਾ ਟਾਈਮ ਓਏ 2 ਮਿੰਟ 6 ਸੈਕਿੰਡ 28 ਮਾਈਕਰੋ ਆ।
ਆਹ ਤਾੜੀ ਫੇਰ ਮਾਰ ਦੇ ਇੱਕ ਵਾਰੀ ਖੁੱਲ ਕੇ ਮੇਰੇ ਵੀਰੇ।
ਠੋਕ ਵਜਾ ਕੇ ਤਾੜੀ ਮਾਰ ਦਿਓ, ਕਿਉਂਕਿ ਨਵੇਂ ਟਰੈਕਟਰ ਨੂੰ ਅਸੀਂ ਕਹਿੰਦੇ ਭਰਵਾ ਹੰਗਾਰਾ ਦੇਣਾ ਹੁੰਦਾ, ਕਿਉਂਕਿ ਮੇਰੇ ਮਿੱਤਰੋ
2 ਮਿੰਟ ਬਾਈ 28 ਸੈਕਿੰਡ, ਬਹੁਤ ਸੋਹਣਾ ਟਰੈਕਟਰ ਚੱਲਿਆ ਬਾਈ 744।
ਆਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ,
ਤੱਕੋ ਨਜ਼ਾਰਾ, ਓ ਤੱਕੋ, ਓ ਦੇਖੋ, ਓ ਦੇਖੋ ਕੌਣ ਹੈ ਮੁੰਡਾ, ਕਹਿੰਦੇ ਘੱਲਾ ਵਾਲਾ, ਓਏ ਮਨਵੀਰ ਆ।
ਆਓ ਮੇਰੇ ਵੀਰਾ, ਕਹਿੰਦੇ ਕਿਆ ਬਾਤ ਆ, ਕਿਆ ਬਾਤ ਆ, ਓ ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਮੋਗੇ ਕੋਲੋਂ ਆਇਆ ਬਾਈ, 101 ਕਿਲੋਮੀਟਰ ਦੂਰ ਤੋਂ ਬਾਈ ਮੁਕਾਬਲਾ ਖੇਡਣ ਘੱਲ ਕਲਾਂ ਪਿੰਡ ਤੋਂ।
ਮੁੰਡਾ ਕਹਿੰਦੇ ਘੱਲਾ ਵਾਲਾ ਮਨਵੀਰ ਆਉਂਦਾ ਆ, ਮੋਗੇ ਵਾਲਾ ਮੇਰੇ ਵੀਰੇ।
ਓਏ ਗੱਲਾਂ ਵੱਖਰੀਆਂ ਕਰਵਾ ਜਾਂਦਾ ਮੇਰੇ ਵੀਰੋ। ਓਏ ਜੱਗਿਆ, ਆ ਗਰਾਊਂਡ ਦੇ ਵਿੱਚ ਟਰੱਕ ਨੂੰ ਕੀ ਕਹਿੰਦੇ ਨੇ? ਆ sonalika ਇਹਨੂੰ ਕਹਿੰਦੇ ਨੇ, ਜਿਹੜਾ ਭੱਜਿਆ ਆਉਂਦਾ, ਜਿਹੜਾ ਇੱਕੋ ਇੱਕ ਖੜਾ। ਜੱਗੇ ਦਾ ਨਾਂ ਤੈਨੂੰ ਪਤਾ ਹੋਣਾ ਚਾਹੀਦਾ। ਉਹ ਗੱਲਾਂ ਵੱਖਰੀਆਂ, ਉਹ ਲਾਂਦਾ ਸਿਰ ਮਾਰਦਾ ਖਿੱਚੇ ਗੱਭਰੂਆ।
ਕਹਿੰਦੇ ਕੰਪਨੀ ਚਾੜ ਦਿੰਦੀ ਆ, ਪਰ ਕਹਿੰਦੇ ਮਨਵੀਰ ਆ।
ਦੇਖੋ ਬਾਈ ਦੂਜਾ ਗੇੜਾ ਸਟਾਰਟ ਹੋ ਗਿਆ ਬਾਈ ਨੇ ਟਾਪ ਠੋਕਤਾ ਸਿੱਧਾ, ਦੇਖੋ ਕੀ ਕਰਦਾ ਬਾਈ।
ਆਹ ਵੇਖੋ ਕਹਿੰਦੇ ਹੁਣ ਜਾਨ ਸੁਖਾਲੀ ਹੋ ਗਈ ਐ ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੇ। ਓ ਬੱਲੇ ਬੱਲੇ,
ਸਾਰਾ ਸਾਰਾ
ਓ ਬੱਲੇ ਬੱਲੇ,
ਹੋ ਗਈ ਕਮਾਲ ਹੋਈ ਆ, ਦੁਨੀਆ ਇਸ ਖੇਡ ਤੇ ਤਿਆਰ ਹੋਈ ਪਈ ਆ। ਮਲ ਗੱਲਾਂ ਵਾਲਾ, ਓਏ ਗੱਲਾਂ ਵਾਲਾ ਮਨਵੀਰ ਆਉਂਦਾ, sonalika ਲਈ, sonalika ਲਈ ਆਉਂਦਾ। ਧਰਤੀ ਖੜਕ ਸਿੰਘ ਦੀ ਆ ਧਰਤੀ।
ਆਹ ਧਰਤੀ ਕਹਿੰਦੇ ਖੜੇ
ਉਹ ਕਹਿੰਦੇ ਜੇ ਆਹ ਟਰੈਕਟਰ ਦੀ ਗੱਲ ਕਰੀਏ, ਇਹਦਾ ਟਾਈਮ ਆ ਓਏ ਦਰਸ਼ਕੋ 1 ਮਿੰਟ 53 ਸੈਕਿੰਡ 97 ਰੌਲਾ ਰੱਪਾ ਜਿਹਾ ਪਾ ਲਓ।
1 ਮਿੰਟ ਬਾਈ 53 ਸੈਕਿੰਡ ਚ ਆ ਗਿਆ, ਬਹੁਤ ਸੋਹਣਾ ਟਰੈਕਟਰ ਆਇਆ ਬਾਈ।
ਤਾੜੀ ਮਾਰਦਾ ਕਰੋ।
1 ਮਿੰਟ 53 ਸੈਕਿੰਡ।
153, 153 ਜਿਹੜਾ 97 ਦੇ ਮਿੱਤਰੋ, ਮੈਟ ਵਧੀਆ ਘੰਟੀ।
ਹੈ ਇਹ ਕਢਾਉਣ ਵਾਲੇ ਗੁਰਦੇਵ ਜੀ। ਆਹ ਸਾਹਮਣੇ ਮੇਰੇ ਵੀਰੋ, ਆਹ ਦੇਖੋ ਕਹਿੰਦੇ ਕਮਾਲ ਹੈ।
sonalika ਗਰਦ ਕੱਢਦਾ ਆ ਜਾਂਦਾ ਬਾਈ, ਗਰਦ।
ਉਹ ਕਹਿੰਦੇ ਆਹ ਟਰੈਕਟਰ ਦੀ ਗੱਲ ਕਰੀਏ
ਸਲੈਂਸਰ ਥੱਲੇ ਨੂੰ ਆ, ਧਰਤੀ ਵੱਲ ਨੂੰ, ਧੂਆਂ ਤੇ ਰੇਤਾ ਤਾਹਾਂ ਨੂੰ ਉੱਡਦਾ।
ਕਹਿੰਦੇ ਇਸ ਟਰੈਕਟਰ ਤੇ ਵੱਡਾ ਮਾਣ ਕੀਤਾ ਜਾ ਰਿਹਾ।
ਦੇਖੋ ਕੀ ਕਰਦਾ ਕੀ ਨਹੀਂ, ਬੱਲੇ ਬੱਲੇ ਕਰਾਉਂਦਾ ਕਿ ਨਾ।
ਇਹ ਜਿਹੜਾ ਮੁੰਡਾ ਇਹਨੂੰ ਕਹਿੰਦੇ ਨੇ ਇਹਦਾ ਫਲੇੜਾ
ਟਾਇਰ ਜੇ ਕੰਬਲ ਲਾਤੇ ਕੇਰਾ ਤਾਂ ਬਈ ਟਰਾਲੀ ਨੇ ਗੇਅਰ ਵੱਡਾ ਲਾ ਕੇ ਗਲਤੀ ਕਰ ਲਈ ਲੱਗਦਾ ਬਾਈ ਨੇ। ਦੇਖੋ ਕੀ ਬਣਦਾ।
ਗਰਾਊਂਡ ਦੇ ਵਿੱਚ ਜਾ ਰਿਹਾ ਫਲੇੜੇ ਵਾਲਾ।
ਗੇੜਾ ਪਹਿਲਾ ਹਜੇ ਦੂਜੇ ਗੇੜੇ ਦੇ, ਪਰ ਟਰੈਕਟਰ ਗੇਅਰ ਲੈ ਨਹੀਂ ਰਿਹਾ।
ਇਹਨ ਕਹਿੰਦੇ ਕਮਾਲ ਕਰਦੀ ਸੀ।
ਕਹਿੰਦਾ ਕਿਉਂ ਧੱਕਾ ਕਰਦਾ, ਗੇੜਾ ਲਾ ਲੈਣ ਦੇ ਪਹਿਲਾਂ।
ਆਹ ਦੇਖੋ ਸਾਹਮਣੇ ਐਨ ਕਹਿੰਦੇ ਜ਼ੋਰ ਲੱਗਿਆ ਹੋਇਆ ਆਹ ਫਲੇੜੇ ਵਾਲਿਆ।
ਓਏ ਟਰਾਲੀ ਤਾਂ ਕਹਿੰਦੇ ਆ ਰੇਸਾਂ ਕਿਹੜੀਆਂ ਦੁਗੜੀਆਂ ਕਰ ਦਿੰਦੀ ਆ, ਰੇਸਾਂ ਨਾਲ ਡਿਸਪਲਿਨ ਹਿਲਾ ਦਿੰਦੀ ਆ। ਕਦੇ ਰੇਸ ਵੱਧ, ਕਦੇ ਰੇਸ ਘੱਟ, ਗੱਲਾਂ ਵੱਖਰੀਆਂ ਐਨ ਧੂਆਂ ਤਾਣਾ।
ਠੀਕ ਹੈ,
ਉਹ ਮਰੀਕ ਭੈੜੀ ਇਧਰਲੇ ਪਾਸੇ ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ, ਟਿਕਾਣੇ ਲੱਗਿਆ ਹੋਇਆ ਮਾਸਟਰ ਚੱਕਿਆ।
ਦੂਜਾ ਗੇੜਾ ਸਟਾਰਟ ਹੋ ਗਿਆ ਬਾਈ। ਹੁਣ ਦੇਖੋ ਕੋਈ ਗੱਲਬਾਤ ਕਰੂ ਕਿ ਨਾ। ਟਰੈਕਟਰ
ਆਹ ਟਿਕਾਣੇ
ਤੇ
ਭੱਜ ਲਿਆ, ਭੱਜ ਲਿਆ, ਭੱਜ ਲਿਆ, ਫੜ ਲਿਆ ਮੋਸ਼ਨ।
ਲੱਗਿਆ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਦੇਖੋ ਕੀ ਬਣਦਾ।
ਐਨ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ ਮੇਰੇ ਵੀਰੋ, ਪੂਰਾ ਜ਼ੋਰ ਲੱਗਿਆ ਹੋਇਆ ਇਸ ਵੇਲੇ ਕਹਿੰਦੇ ਆਹ ਮੁੰਡਾ।
ਰੇਤੇ ਹੀ ਰੇਤਾ ਕਰਤਾ ਬਾਈ ਸਾਰੇ ਗਰਾਊਂਡ 'ਚ। ਸਲੈਂਸਰ ਥੱਲੇ ਲਾਇਆ ਪਿਆ ਬਾਈ ਦਾ, ਛਾਲ ਮਾਰਦਾ ਟਰੈਕਟਰ। ਦੇਖੋ ਕਿੰਨਾ ਟਾਈਮ ਲਾਉਂਦਾ,
ਅਗਲਾ ਟਰੈਕਟਰ 000 ਵਾਲੇ ਸਿੰਪਲ 750
ਦੇਖੋ ਕਿੰਨਾ ਟਾਈਮ ਕੱਢਦਾ ਬਾਈ। ਬਣੇ ਸਵਾਦ ਆਉਂਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਦੀ ਲੱਗੀ ਵੀਡੀਓ।
ਹੁਣ ਟਰੈਕਟਰ ਵਿੱਚ ਗੱਡੀ ਖੜੀ ਆ, ਹੁਣ ਕਹਿੰਦੇ ਗੱਡੀ ਉਹ ਪਟੜੀ ਤੇ
ਜੀਟੀ ਰੋਡ ਤੇ ਚੱਲਦੀ ਰਹੀ ਏ। ਆਹ ਦੇਖੋ ਸਾਹਮਣੇ ਦੁੱਧ ਲਾਵਾ ਦਾ ਪੀਤਾ ਧੂੜਾ ਪੱਟੀ ਜਾਂਦੇ ਨੇ।
ਉਹ ਕਹਿੰਦੇ ਗੱਲਾਂ ਵੱਖਰੀਆਂ ਨੇ, ਅੱਪ ਹੋ ਗਈ ਗੱਲਾਂ। ਇਹਦਾ ਟਾਈਮ ਆ ਜੀ 2 ਮਿੰਟ 19 ਸੈਕਿੰਡ 47 ਲੱਗੇ ਉੱਥੇ, 19 47 ਲੱਗਿਆ ਉੱਥੇ।
2 ਮਿੰਟ 19 ਸੈਕਿੰਡ ਦੇ ਵਿੱਚ ਲਾਤਾ ਬਾਈ ਟਰੈਕਟਰ। ਬਹੁਤ ਵਧੀਆ ਚੱਲਿਆ ਟਰੈਕਟਰ।
ਗੱਲ ਥੋੜੀ ਖੋਜ ਤੁਹਾਡੀ ਆ ਕਿ ਧੂੜਾ
2 ਮਿੰਟ 19 ਸੈਕਿੰਡ।
ਲਾ ਮਨਪ੍ਰੀਤਾ ਮੇਰੇ ਵੀਰੋ,
735 ਬਈ ਸ਼ਿਵਰਾਜ ਨਵਾਂ ਖੇਡਣ ਲੱਗਿਆ ਬਾਈ ਮੁਕਾਬਲੇ ਤੇ।
ਮਨਪ੍ਰੀਤ ਆ ਕਹਿੰਦੇ ਅਮਰਜਿੰਦਰ ਢਿੱਲੋਂ, ਕਾਲਾ ਸਿੱਖ, ਉਹ ਵਿੱਕੀ ਸਿੱਖ, ਸੋਨੂ ਸਿੱਖ, ਬਿੱਟੂ ਸਿੱਖ ਵੀਰ ਦਾ ਤੇ ਨਾਲ ਕਹਿੰਦੇ ਮਿੰਨੀ ਭਾਈ ਦਾ।
ਖੜਤਾ ਪਿੰਡ ਖੜਕ ਸਿੰਘ ਵਾਲੇ। ਦੇਖੋ ਕਰਾਉਂਦਾ ਬੱਲੇ ਬੱਲੇ ਕਿ ਨਾ।
ਇਹ ਕਹਿੰਦੇ ਧੰਨਵਾਦ ਹੈ।
ਪਹਿਲਾ ਗੇੜਾ ਸਟਾਰਟ ਕਰਤਾ ਬਾਈ 735 ਨੇ।
ਆਹ ਮੁੰਡਾ ਮਨਪ੍ਰੀਤ ਦਾ, ਇਹਦਾ ਮਾਨਸਾ ਕਲਾਂ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ ਮੇਰੇ ਮਿੱਤਰੋ, ਉੱਥੋਂ ਪੁੱਜਿਆ ਮਾਨਸਾ ਕਲਾਂ ਪਿੰਡ, ਜ਼ਿਲ੍ਹਾ ਬਠਿੰਡਾ, 735 ਲੈ ਕੇ ਚੱਲਿਆ।
ਵਧੀਆ ਤੁਰ ਰਿਹਾ ਫਿਲਹਾਲ ਤਾਂ। ਦੇਖੋ ਦੂਜੇ ਗੇੜੇ ਕੀ ਕਰਦਾ ਬਾਈ, ਆਉਂਦਾ ਟਾਈਮ ਚ ਕਿ ਨਾ।
ਆਹ 735 ਲੈ ਕੇ ਪੁੱਜਿਆ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਬਠਿੰਡੇ ਦਾ, ਬਠਿੰਡੇ ਆਉਂਦਾ।
ਓਏ ਬਠਿੰਡੇ ਦਾ ਬਠਿੰਡੇ ਆਉਂਦਾ ਮੇਰੇ ਵੀਰੋ। ਇਹਨੂੰ ਕਹਿੰਦੇ ਮੁੰਡੇ ਨੂੰ ਮਨਪ੍ਰੀਤ ਕਹਿੰਦੇ ਆ, ਪਰ ਟਰਾਲੀ ਕਹਿੰਦੇ ਉਹ ਤੋਤੇ ਵਾਲੀ ਆ ਟਰਾਲੀ, ਤੋਤੇ ਸਿੱਧੇ ਮਾਰ ਪਾਤੇ, ਉਹ ਸਿੱਧੇ ਜੀਪੇ ਤੇ ਮਾਰੇ ਪੈਸੇ।
ਆਓ ਕਹਿੰਦੇ ਸਿੱਧੇ ਅਕਾਊਂਟ 'ਚ ਪਾਵੇ ਮੇਰੇ ਵੀਰੋ, ਗੱਲ ਮੁਕਾਵੇ, ਸਿੱਧੇ ਅਕਾਊਂਟ 'ਚ ਪਾਵੇ।
ਡਾਕਟਰ ਸਾਹਿਬ ਦਾ ਕਹਿੰਦੇ ਮੁੰਡਾ ਭਾਂਜਾ।
ਬੱਲੇ ਬੱਲੇ ਬੱਲੇ, ਆਹ 735 ਹੁਣ ਭਾਵੇ ਗਏ, ਆਹ ਪਾਵੇ ਗਏ ਮੇਰੇ ਵੀਰੇ।
ਓਏ ਉਤਰਿਆ, ਓਏ ਉਤਰਿਆ, ਗੇਰ ਪਾ ਦੇ ਮੇਰੇ ਕੋਲ ਵੀ ਉਤਰਿਆ ਜੋ ਪੱਥਰਾ।
735 ਬਾਈ ਸ਼ਿਵਰਾਜ ਦੂਜਾ ਗੇੜਾ ਸਟਾਰਟ ਕਰਤਾ, ਭੱਜਦਾ ਜਾਂਦਾ ਰੇਲ ਗੱਡੀ ਵਾਂਗੂ।
ਉਹ ਪਰਲੇ ਪਾਸੇ ਜਦੋਂ ਮੁੰਡਾ ਬਾਬਾ ਗੋਗੀ ਪੀਰ ਦੇ ਨਾਂ ਤੇ ਕਹਿੰਦੇ ਅਰਜਨ ਚਲਾਉਂਦਾ ਨਾ, ਓਏ ਕਹਿੰਦੇ ਸ਼ੇਰ ਕਿੱਥੇ ਲਗਾ।
ਓਏ ਪਰ ਰੱਲੇ ਵਾਲਾ ਸੇਵਕ ਕਹਿੰਦਾ ਚੱਕਿਆ ਤੇਰੇ ਏਰੀਏ ਚ ਆ ਕੇ ਬਾਹਲਾ ਜੀ ਲੱਗਦਾ। ਆਓ ਕਹਿੰਦਾ ਧੰਨਵਾਦ ਕਰਦੇ ਅੱਜ ਮੈਂ ਵੀ ਸੇਵਕਾ ਤੇਰੇ ਏਰੀਏ ਚ ਪੁੱਜੇ ਹੋਏ ਆ। ਧੰਨਵਾਦ ਆ ਵੀਰਿਆ। ਆਓ ਬੱਲੇ ਬੱਲੇ,
135 ਗੱਲਾਂ ਵੱਖਰੀਆਂ, ਓਏ ਗੱਲਾਂ ਵੱਖਰੀਆਂ, ਓਏ ਟੱਕਰ ਦਾ ਭਾਂਡਾ ਆਉਂਦਾ।
ਆਓ ਬੱਲੇ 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 ਬੱਲੇ। ਏ ਅੱਤੇ
ਮੈਚ ਆ ਜਿਹੜਾ ਇਸ ਵੇਲੇ ਗਰਾਊਂਡ ਦੇ ਵਿੱਚ, ਉਹ ਟਰੈਕਟਰ ਜਲਦੀ ਆਵੇਗਾ।
000 ਆਈਫੋਨ 750, ਆਈਫੋਨ 750 ਆ ਕੇ ਟਰਾਲੀ ਨੂੰ ਮਿਲੋ ਜੀ, ਆ ਕੇ ਟਰਾਲੀ ਨੂੰ ਮਿਲੋ। ਗੁਰਦੀਪ jdlc 53 ਦਾ ਉਹ ਖੜਾ।
2 ਮਿੰਟ 45 ਸੈਕਿੰਡ ਚ ਆਇਆ ਬਈ ਟਰੈਕਟਰ।
ਮਸਟੈਂਗ 702 ਵਾਲਾ ਸੈਂਤੀ ਸਿਸੋਦੀਆ ਅਰਜੂ ਅੱਖਾਂ ਵਾਲੀ ਤੇ ਬੱਬੂ।
ਬਹੁਤ ਸੋਹਣਾ ਤੁਰਿਆ 735। ਦੇਖ ਬਈ
ਆਹ ਟਰੈਕਟਰ ਕਹਿੰਦੇ ਮੇਰੇ ਵੀਰੋ ਦੋਦੜਾ ਪਿੰਡ ਆ, ਹਥਿਆਰ ਇੱਕ ਨਾਮ ਆ, ਐਨ ਕਹਿੰਦੇ ਜਖੇਖਲ ਦਾ ਏਰੀਆ, ਬੁਢਲਾਡੇ ਤੋਂ ਸੁਨਾਮ ਰੋਡ ਤੇ ਵਸਿਆ ਹੋਇਆ ਪਿੰਡ ਆ।
ਬਾਈ ਦੇ ਇੱਕ ਹੱਥ ਆ ਡਰਾਈਵਰ ਦੇ, ਪਰ ਫੇਰ ਵੀ ਹੌਸਲੇ ਵੱਡੇ ਨੇ ਵੀਰ ਦੇ। ਟਰੈਕਟਰ ਦੀ ਗੋਲੀ ਬਣਾਈ ਜਾਂਦਾ ਬਾਈ, ਦੇਖੋ।
ਐਨ ਕਹਿੰਦੇ ਵੀ ਹਸਿਆਰਾ ਕਹਿੰਦੇ ਨੇ ਗੱਭਰੂ ਨੂੰ, ਹਸਿਆਰਾ ਤੋਤਰੇ ਵਾਲਾ, ਉਹ ਪਿੰਡ ਪਰਵਾਨਾ ਇਸ ਵੇਲੇ ਕਹਿੰਦੇ ਖੜਕ ਸਿੰਘ ਵਾਲੇ ਦੀ ਧਰਤੀ ਤੇ
ਇੱਕ ਹੱਥ ਆ ਬਾਈ ਦੇ, ਇੱਕ ਹੱਥ ਦੇ ਨਾਲ ਹੀ ਸਟੀਅਰਿੰਗ ਘੁਮਾਉਂਦਾ ਤੇ ਟਰੈਕਟਰ ਦਾ ਜਿਹੜਾ ਬਰੋਲਾ ਬਣਾਈ।
ਦੀ ਟਰਾਲੀ ਪਾਈ ਆਉਂਦਾ ਆਹ ਤੋਤੇ ਦੀ ਟਰਾਲੀ ਕਹਿੰਦੇ ਖਿੱਚੀ ਆਉਂਦਾ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਆ, ਖਿੱਚ ਖਿੱਚ ਖਿੱਚ, ਆਹ ਖਿੱਚੋ ਮੁੰਡਿਆ।
ਦੇਖ ਬਰੋਲਾ ਬਣਾਤਾ ਟਰੈਕਟਰ ਬਾਈ ਨੇ, ਹੌਸਲਾ ਵੱਡਾ ਬਾਈ ਦਾ।
ਆਹ ਸਾਹਮਣੇ ਕਹਿੰਦੇ ਗੱਲ ਬਣਾਉਣੀ ਐ, ਆਹ ਗੱਲ ਬਣਾਉਣੀ ਐ, ਖਿੱਚਣਾ ਪੈਣਾ। ਆਹ ਪਾਲਾ ਗੇਰ ਗੁੜ, ਨੱਪ ਲਾ ਕੀਲੀ, ਨੱਪ ਲਾ ਕੀਲੀ। ਆਹ ਦੇਖੋ,
ਓਏ ਨੱਪਲਾ ਕਿੱਲੀ ਨੱਪਲਾ ਇੱਕ ਬਾਹ ਦੇ ਨਾਲ ਹੀ ਓਏ,
ਆਹ ਇੱਕ ਵਾਰ ਵਾਲੀ ਆ ਮੇਰੇ ਵੀਰੇ।
ਬਾਹ ਦੇ ਨਾਲ ਸਟੀਅਰਿੰਗ ਘੁਮਾਉਂਦਾ ਮੇਰੇ ਮਿੱਤਰੋ, ਇੱਕ ਬਾਹ ਦੇ ਨਾਲ ਸਟੀਅਰਿੰਗ ਘੁਮਾਉਂਦਾ।
ਦੂਜਾ ਗੇੜਾ ਸਟਾਰਟ ਹੋ ਗਿਆ ਬਾਈ, ਬਾਈ ਨੇ ਟਾਪ ਗੇਅਰ ਪਾਤਾ, ਦੇਖੋ ਜਾਂਦਾ ਬਰੋਲਾ ਬਣਾਉਂਦਾ ਬਾਈ।
ਬੱਲੇ ਬੱਲੇ ਬੱਲੇ, ਉਹ ਤੋਤਰੇ ਵਾਲਾ ਸਿਆਰਾ ਕਹਿੰਦੇ ਨੇ ਇਹਨੂੰ, ਬਿਲਕਾਂ ਦਾ ਮੁੰਡਾ ਕਹਿੰਦੇ ਨੇ ਓਏ।
ਦੇਖ ਬਾਈ ਗੱਲਬਾਤ ਐਂਡ ਕਰਾਊ, ਮਿੰਟਾਂ ਚ ਆਊ, ਟਾਈਮ ਚ ਆਊ, ਨੰਬਰਾਂ ਚ ਆਊ ਟਰੈਕਟਰ।
ਆਹ ਮੁੰਡਾ ਕਹਿੰਦੇ ਬਿਰਕਾਂ ਵਾਲਾ ਆਉਂਦਾ, ਆਹ ਸਿਆਰ ਸਿੰਘ ਮੇਰੇ ਵੀਰੇ। ਆਹ ਬੱਲੇ ਬੱਲੇ ਹੋਈ ਪਈ ਐ, ਆਹ ਵੇਖੋ ਸਾਹਮਣੇ।
ਦੇਖ ਬਾਈ ਟਰੈਕਟਰ ਨੱਚਦਾ ਆਉਂਦਾ ਘੋੜੇ ਵਾਂਗੂ।
ਇਹ ਸਾਹਮਣੇ ਕਹਿੰਦੇ RX sonalika ਦਾ ਪ੍ਰਦਰਸ਼ਨ ਕਰ ਰਿਹਾ, RX sonalika ਤੋਤਰੇ ਵਾਲਾ ਸਿਆਰਾ, ਗੱਲਾਂ ਵੱਖਰੀਆਂ ਖਿੱਚੋ ਗੱਭਰੂਆ ਆਨ ਕਹਿੰਦੇ ਜੇ ਮੈਚ ਬਣਾਉਣੀ ਆ, ਮੈਨੂੰ ਲੱਗਦਾ ਗੱਲ ਬਣੂ, ਗੱਲ ਬਣੂ।
ਦੱਸਦੇ ਆ ਤੁਹਾਨੂੰ ਕਿੰਨੇ ਟਾਈਮ ਚ ਆਊਗਾ, ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਸਬਸਕ੍ਰਾਈਬ ਕਰ ਲਿਓ। ਇੱਕ ਹੱਥ ਆ ਬਾਈ ਦੇ, ਦੇਖੋ ਫੇਰ ਵੀ ਟਰੈਕਟਰ ਦੀ ਜਿਹੜਾ ਗੋਲੀ ਬਣਾਈ ਆਉਂਦਾ।
ਉਹ ਬੱਲੇ ਬੱਲੇ
ਇਹ ਬੱਲੇ ਬੱਲੇ,
ਚੱਕ ਬਈ
ਕਹਿੰਦਾ ਓਏ ਜੱਗੇ ਨੇ ਤੇ ਉਤਰਾ, ਘੜੀ ਦਾ ਟਾਈਮ ਰੁਕ ਗਿਆ। ਇਹਦਾ ਸਮਾਂ ਸੀ ਜਿਹੜਾ 2 ਮਿੰਟ 1 ਸੈਕਿੰਡ 12 ਮਾਈਕਰੋ।
2 ਮਿੰਟ 1 ਸੈਕਿੰਡ ਚ ਆ ਗਿਆ ਬਾਈ, ਬਹੁਤ ਸੋਹਣਾ ਤੁਰਿਆ ਟਰੈਕਟਰ।
ਇਹ ਕਹਿੰਦੇ ਦੂਜਾ ਟਰੈਕਟਰ ਜਿਹੜਾ ਸਹੀ ਪੋਜੀਸ਼ਨ ਕਰ ਗਿਆ। ਗੱਲਾਂ ਮੈਕਰੋ ਦੀਆਂ ਹੋਣਗੀਆਂ।
2 ਮਿੰਟ 1 ਸੈਕਿੰਡ।
1 2 1 ਪਹਿਲਾ ਮੈਚ ਵਾਲਾ 1 2।
ਜੱਗੀ ਤੇ ਸੋਨੂ ਇਹਨਾਂ ਦੀ ਵੀ ਮੁੰਡਾ ਹੈ ਨਾ ਸਿੱਧੂ ਮੂਸੇ ਵਾਲੇ ਦਾ ਮੇਰੇ ਵੀਰੇ। ਆਹ ਵੇਖੋ ਸਾਹਮਣੇ ਆਈ ਆ ਕਹਿੰਦੇ ਜੱਗੀ ਤੇ ਸੋਨੂ ਦੀ ਵਾਰੀ ਆ। ਆਹ ਵੇਖੋ ਸਾਹਮਣੇ, ਆਹ ਸਾਹਮਣੇ ਕਹਿੰਦੇ jdlc, ਆਹ ਟਰੈਕਟਰ ਦੇ ਟਾਇਰ ਹੇਠ ਦਾ ਆਉਂਦਾ, ਆਹ ਟਰੈਕਟਰ ਮੇਰੇ ਵੀਰੇ, ਆਹ 5310 ਜੌਂਡੀਅਰ ਜੌਂਡੀਅਰ ਆਉਂਦਾ ਮੇਰੇ ਵੀਰੇ।
ਜਗਦੀਪ ਭੈਣੀ ਬਾਗੇ ਵਾਲਾ ਟਰੈਕਟਰ ਚੱਲਦਾ ਬਾਈ, ਦੇਖੋ ਕੀ ਟਾਈਮ ਕੱਢਦਾ।
ਓਏ ਕਹਿੰਦੇ ਭੈਣੀ ਬਾਗਾ ਪੈਂਦਾ ਇਸ ਟਰੈਕਟਰ ਦਾ ਮਾਨਸਾ ਜ਼ਿਲ੍ਹਾ ਭੈਣੀ ਬਾਗਾ। ਉਹ ਚੱਲਦੀ ਹੈ ਟਰੈਕਟਰ ਮੇਰੇ ਮਿੱਤਰੋ। ਉਹ ਕਹਿੰਦੇ ਟਰਾਲੀ ਤੋਤੇ ਦੀ ਆ, ਉਹ ਤੋਤੇ ਰੰਗਾ ਟਰੈਕਟਰ ਆ ਤੋਤੇ ਦੀ।
JDLC ਦੇ ਅੰਡਰ ਹੋ ਗਿਆ ਬਈ ਟਰੈਕਟਰ ਜਗਦੀਪ ਭੈਣੀ ਬਾਗੇ ਵਾਲਾ ਦਾ। ਦੇਖੋ ਕੀ ਟਾਈਮ ਕੱਢਦਾ, ਕਹਿੰਦੇ ਖੜਕ ਸਿੰਘ ਵਾਲੇ ਦਾ ਮੁਕਾਬਲਾ ਬਈ।
ਕਹਿੰਦੇ ਆਹ ਟਰਾਲੀ ਕਹਿੰਦੇ ਕਮਾਲ ਕਰੀ ਜਾਂਦੀ ਆ, ਪਰ ਗਰਾਊਂਡ ਦੇ ਵਿੱਚ ਭੈਣੀ ਬਾਗੇ ਵਾਲੇ ਟਰੈਕਟਰ ਦੀ ਗੱਡੀ ਦੇਖੋ, ਗੱਡੀ ਦੇਖੋ, ਗੱਲਾਂ ਵੱਖਰੀਆਂ, ਦਰਸ਼ਕਾਂ ਦੇ ਪੰਪ ਕਰਦੇ ਓਏ।
ਰੇਲ ਬਣਾਈ ਜਾਂਦਾ ਕੇਰਾਂ ਦਾ ਝੋਟਾ।
ਆਹ ਗੁਰਦੀਪ ਕਹਿੰਦੇ ਸਪੀਡੀ ਆ ਮੁੰਡਾ ਸਪੀਡੀ।
ਦੂਜੇ ਗੇੜੇ ਪਤਾ ਲੱਗੂ ਕੀ ਗੱਲਬਾਤ ਆ।
ਆਹ ਵੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਇਹ ਗੁਰਦੀਪ ਸਿੰਘ ਖਿੱਚੋ ਨੌਜਵਾਨਾਂ, ਇਹ ਆਹ ਵੱਡਾ ਮਾਰ ਕਰਦੇ ਆ, ਬੱਲੇ ਬੱਲੇ। ਆਹ ਹੋ ਗਈ ਕਮਾਲ ਮੇਰੇ ਵੀਰੇ।
ਟਾਪ ਲਾਤਾ ਬਾਈ ਟਾਪ, ਦੇਖੋ ਟਰੈਕਟਰ ਜਾਂਦਾ ਬਾਈ,
ਖੜਕ ਸਿੰਘ ਵਾਲੇ ਦੀ ਧਰਤੀ ਦਾ ਉਹ ਚਾਅ ਚੜਦਾ, ਚਾਅ ਚੜਦਾ ਮੇਲਾ ਸੰਦੀਪ ਹੋਣਾ ਦਾ।
ਦੇਖੋ ਬਾਈ ਦੇਖੋ,
ਉਹ ਪਲਵਾਨ ਵੀ ਸੰਦੀਪ ਭਾਈ ਕਾ, ਗੁਰਪ੍ਰੀਤ ਬੰਤੇ ਕਾ, ਕੁਲਵਿੰਦਰ ਨੰਬਰਦਾਰ, ਨਵਜਿੰਦਰ ਸੰਧੂ, ਬੱਗਾ ਸੰਧੂ, ਗੁਰਸੇਵਕ ਬੰਤੇ ਕਾ, ਹਰਦੀਪ ਪੰਜਾਬ ਪੁਲਿਸ, ਹਰਜਿੰਦਰ ਜਿੰਦਾ।
ਦੇਖੋ ਕੀ ਟਾਈਮ ਕੱਢਦਾ ਬਾਈ ਜੌਨ ਡੀਅਰ ਭੈਣੀ ਬਾਗੇ ਵਾਲਾ। ਬਹੁਤ ਸੋਹਣਾ ਚੱਲ ਰਿਹਾ ਬਾਈ ਟਰੈਕਟਰ।
ਵੀਰਾਂ ਦਾ ਧੰਨਵਾਦ ਆ ਵੀਰੇ, ਬਾਅਦ ਚ ਗੱਲ ਕਰਾਂਗੇ, ਬਾਅਦ ਦੇਖੀਏ।
ਆਹ ਵੱਡਾ ਪਹਿਲਵਾਨ ਸਾਹਮਣੇ,
ਬੱਲੇ ਬੱਲੇ,
ਆਹ ਸ਼ਾਬਾਸ਼ ਸ਼ਾਬਾਸ਼। ਏ ਅੱਪੋ
ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਟਾਈਮ ਦੇਖਣਾ ਪਊ। 1 ਮਿੰਟ 45 ਸੈਕਿੰਡ।
1 ਮਿੰਟ 45 ਸੈਕਿੰਡ ਚ ਆਇਆ ਬਾਈ, 1 ਮਿੰਟ 45 ਸੈਕਿੰਡ ਚ।
ਇਹ ਕਹਿੰਦੇ ਮੁੰਡਾ ਰਿਕਾਰਡ ਬਣਾ ਗਿਆ।
ਪਹਿਲਾਂ 5911 ਵਾਲੇ 1 ਮਿੰਟ 40 ਸੈਕਿੰਡ ਚ ਆਏ ਸੀ ਬਾਈ, ਇਹ 1 ਮਿੰਟ 45 ਸੈਕਿੰਡ ਚ ਆਇਆ ਬਾਈ ਟਰੈਕਟਰ ਜਗਦੀਪ ਵਾਲਾ ਜੌਂਡੀਅਰ, ਸਿਰਾ ਕਰਾਤਾ ਬਾਈ, ਲੋਕ ਨੱਚਣ ਲਾਤੇ ਬਾਈ।
45 91।
6055 ਆਏ 000 ਵਾਲੇ 6055 ਵੀਰਾ ਜੀ ਆਪਾਂ ਲੈ ਆਈਏ। ਅਗਲਾ ਟਰੈਕਟਰ 000 60 RX 50, RX 50 ਆਵੇ। ਬਾਪ ਕਹਿੰਦੇ ਨਵਦੀਪ ਆ ਮੇਰੇ ਵੀਰੇ ਖੇਡ ਮੈਦਾਨ ਦੇ ਵਿੱਚ। ਆਓ ਮੁੰਡਾ ਕਹਿੰਦੇ 36 30 ਜੁੱਤੀ ਵਾਲਾ ਖੇਡ ਮੈਦਾਨ ਦੇ ਵਿੱਚ।
ਔਰ 36 ਤੇ ਜੁੱਤੀ ਵਾਲਾ ਖੇਡ ਮੈਦਾਨ ਦੇ ਵਿੱਚ ਹੈ। ਵੀਰ ਦਾ ਧੰਨਵਾਦ ਹੈ ਖੇਡ ਦੇ ਮੈਦਾਨਾਂ ਦੇ ਵਿੱਚ ਦੇਖੀਏ ਨਜ਼ਾਰਾ, ਗੱਲਾਂ ਵੱਖਰੀਆਂ। ਜੱਗਿਆ ਕਿਹਨੂੰ ਮੈਚਾ ਇਸ ਤੋਂ ਬਾਅਦ ਤਿੰਨ ਚਾਰ ਉਹ ਗਰਾਊਂਡ 'ਚ ਹੀ ਛੱਡ ਕੇ ਰੱਖੀ, ਤਿੰਨ ਚਾਰ ਗਰਾਊਂਡ 'ਚ ਛੱਡ
ਜਿਹੜਾ ਉਹ 000 ਵਾਲੇ ਸ਼੍ਰੀ ਚਮਕੌਰ ਸਾਹਿਬ sonalika ਬਕਸਾ ਉਹ ਆਵੇਗਾ 6211। ਸੁੱਖਾ ਜੈਲਦਾਰ ਕਹਿੰਦੇ ਕੈਨੇਡਾ ਵਾਲਾ ਆਇਆ ਹੋਇਆ। ਧੰਨਵਾਦ ਆ ਸਾਡੇ ਵੀਰ ਦਾ, ਸੁੱਖਾ ਕੈਨੇਡਾ ਵਾਲਾ ਵੀਰ ਪੁੱਜਿਆ।
ਵੱਖਰੀਆਂ ਨੇ। ਉਹ ਕਹਿੰਦੇ ਹਰਚਰਨ ਜੈਲਦਾਰ, ਓਏ ਬਣਾਣਾ ਰੀਲ, ਓਏ ਬਣਾਣਾ ਰੀਲ, ਉਹ ਕਿੱਥੋਂ ਉਹ ਕੁੱਕ ਨਹੀਂ ਜਾਂਦਾ, ਓਏ ਛੱਤੀ ਤੀ ਝੋਟੇ ਜਿਹੜੀ ਜਾਨ ਵਾਲਾ ਇਸ ਵੇਲੇ ਗਰਾਊਂਡ ਦੇ ਵਿੱਚ
ਇੱਕ ਬਈ ਆਉਂਦਾ ਮੇਰੇ ਵੀਰੇ, ਇਹ ਕਹਿੰਦੇ ਨਵਦੀਪ ਆ ਮੇਰੇ ਵੀਰੇ।
ਓਏ ਧਮਕੀ ਆ ਗਈ ਆ, ਹੈਰੀ ਕਲੀ ਵਾਲਾ ਐ ਨੇੜੇ ਰਵੇਗਾ। ਗੱਲਾਂ ਵੱਖਰੀਆਂ, ਇੱਧਰਲੇ ਪਾਸੇ ਆ ਜਾ, ਗੱਲਾਂ ਵੱਖਰੀਆਂ।
ਬੱਲੇ ਬੱਲੇ ਇਹ ਆਪੋ
ਇਹਦਾ ਟਾਈਮ ਆ ਜੀ 1 ਮਿੰਟ 56 ਸੈਕਿੰਡ 6 ਮਾਈਕਰੋ, 1:56 6। ਭਾਈ ਆ ਕਲੀ ਵਾਲਾ ਕਿੱਥੇ ਯਾਰ? ਮੇਰੇ ਤੇ ਆਪ ਹੀ ਵਾਲਾ ਕੇ ਯਾਰ ਨਾ ਇਹ ਖੜਦਾ, ਪਤਾ ਨੀ ਕਿੱਧਰ ਵਗ ਜਾਂਦਾ।
1 ਮਿੰਟ 56 ਸੈਕਿੰਡ ਬਾਈ।
ਹੈਰੀ ਕਲੀ ਵਾਲਾ ਕਿੱਥੇ ਆ ਹੈਰੀ?
ਉਹ ਬਾਈ ਤੈਨੂੰ ਅਸੀਂ ਪੈਸੇ ਦੇਵਾਂਗੇ ਯਾਰ, ਤੂੰ ਰੋਕ। ਚੱਲ ਆਈ ਨਹੀਂ ਆ ਕਹਿੰਦੇ ਰਾਜਵਿੰਦਰ ਆ ਪੁੱਤ ਰਾਠੀ ਵਾਲਾ ਮੇਰੇ ਵੀਰੋ।
ਆਹ ਬੁਰਜ ਰਾਠੀ ਵਾਲਾ,
ਉਧਰ ਖੱਬਲ ਪੱਟ ਕਹਿੰਦੇ ਕਾਕਾ ਤੇ ਪੰਸਾ, ਇਹ ਦੋ ਭਰਾਵਾਂ ਦੀ ਜੋੜੀ ਪੁੱਜਦੀ ਆ। ਧੰਨਵਾਦ ਕਰਦੇ ਸਾਡੇ ਵੀਰਾਂ ਦਾ, ਵਿਸ਼ੇਸ਼ ਤੌਰ ਤੇ ਜੁੜੇ ਨੇ। ਬੱਲੇ ਬੱਲੇ ਹੁੰਦੀ ਹੋਈ ਜੱਗਾ ਜੀ ਗਰਾਊਂਡ ਦੇ ਵਿੱਚ। ਕਹਿੰਦੇ ਗਵਾਂਢੀ ਪਿੰਡ ਬੁਰਜ ਰਾਠੀ ਆ, ਉੱਥੋਂ ਪੁੱਜਿਆ ਹੋਇਆ ਆ। ਕਹਿੰਦੇ ਆ ਰਾਜਵਿੰਦਰ ਦਾ ਟਰੈਕਟਰ ਆ ਜੱਗਿਆ।
ਆਹ ਰਾਜਵਿੰਦਰ ਦਾ ਟਰੈਕਟਰ ਆ ਮੇਰੇ ਵੀਰੇ, ਇਹ ਪੂਰਾ ਜਾਊਗਾ ਦੱਸ ਕੇ ਸਰਨਾਮਾ। ਆਹ ਗੱਭਰੂ ਗਵਾਂਢ ਪਿੰਡ ਦਾ ਪੂਰਾ ਕੱਸ ਕੇ ਜਾਊ ਸਰਨਾਵਾ ਵੀ ਗੱਭਰੂ ਗਵਾਂਢ ਪਿੰਡ ਦਾ ਮੇਰੇ ਵੀਰੋ। ਇਹ ਕਹਿੰਦੇ ਆਓ ਮੇਰੇ ਵੀਰੋ ਰਾਜਵਿੰਦਰ ਹੈ। ਅਗਲਾ ਟਰੈਕਟਰ ਨਵਦੀਪ 3630 ਯੂਪੀ ਵਾਲਾ ਤਿਆਰ ਰਹੇਗਾ, ਯੂਪੀ ਵਾਲਾ ਤਿਆਰ ਰਹੇਗਾ ਮੇਰੇ ਵੀਰੋ। ਆਓ ਸਾਹਮਣੇ ਇਹ ਬੱਲੇ ਬੱਲੇ,
ਓਏ ਸਾਵਾ ਸਾਵਾ ਭੋਜਰਾਠੀ ਵਾਲਾ ਰਾਜਵਿੰਦਰ ਦਾ ਟਰੈਕਟਰ, ਬੱਲੇ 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 ਹੁੰਦੀ ਹੋਈ ਮੇਰੇ ਵੀਰੋ ਕਮਾਲ, ਗਰਾਊਂਡ ਦੇ ਵਿੱਚ ਕਮਾਲ ਹੋਈ ਜਾਂਦੀ ਆ। ਔਰ ਟਰੈਕਟਰ ਭੱਜਿਆ ਜਾਂਦਾ ਵੀ ਜੱਗੇ ਗੱਡੀ ਵਧੀਆ।
ਆਹ ਫੇਰ ਦੇ ਮੈਦਾਨ 'ਚ ਕਮਾਲ ਹੋਈ ਜਾਂਦੀ ਆ। ਆਹ ਦੇਖੋ ਮੇਰੇ ਵੀਰੇ, ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਆਹ ਰਾਜੇ ਖੇਲੇ ਮਰਦ ਮੈਦਾਨੇ ਕਰਕੇ ਨਹੀਂ।
ਉਹ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੇ ਡਰ ਕੇ ਨਹੀਂ ਭੱਜਦੇ। ਕਲੀ ਜਲਦੀ ਪਾ ਦਿਆ ਕਰੋ। ਟਰੈਕਟਰ ਕਹਿੰਦੇ ਉਹ ਗੱਡੀ ਦੇ ਵਿੱਚ ਆ ਰਿਹਾ ਟਰੈਕਟਰ।
ਆਓ ਸਾਹਮਣੇ
ਪੂਰੀ ਬਣੀ ਬਣਾਈ ਕਹਾਣੀ ਜਿਹੜੀ ਉਹ ਸਿਰੇ ਤੇ ਆ ਕੇ ਮੁੰਡੇ ਨੇ, ਸਿਰੇ ਤੇ ਆ ਕੇ ਕਹਿੰਦੇ ਇਹੀ ਤਾਂ ਪਾਇਲਟਾਂ ਦੀ ਗੱਲ ਹੁੰਦੀ ਆ। ਪਾਇਲਟਾਂ ਦੀ ਐਵੇਂ ਨਹੀਂ ਚੜਾਈ, ਪਾਇਲਟਾਂ ਦੀ ਐਵੇਂ ਨਹੀਂ ਚੜਾਈ। ਜੇ ਨਾ ਇੱਥੇ ਰੁਕਦਾ ਕਹਾਣੀ ਹੋਰ ਹੋਣੀ ਸੀ। ਇਹਦਾ ਟਾਈਮ ਆ 1 ਮਿੰਟ 54 ਸੈਕਿੰਡ 62 ਮਾਈਕਰੋ, 1:54। ਜੇ ਨਾ ਹੁੰਦਾ ਤਾਂ ਸਮਝ ਲਓ ਇਹ 4 ਤੇ 4 ਜਾਂ 7 ਸੈਕਿੰਡ।
ਓ ਬਾਈ ਬਾਈ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀ ਮਾਰੋ ਖੁੱਲ ਕੇ।
ਹੋ ਕਿਉਂਕਿ ਇਹਦਾ ਸਮਾਂ ਨੋਟ ਕਰੀਏ ਮੇਰੇ ਮਿੱਤਰੋ, ਸਮਾਂ ਸਮਾਂ ਸਮਾਂ
ਸਮਾਂ
ਇਹਦਾ ਸਮਾਂ ਜੀ।
ਬਾਈ ਸੁਣ ਕੇ ਹੁਣ ਤਾੜੀ ਜ਼ਰੂਰ ਮਾਰ ਦਿਓ ਇੱਕ ਵਾਰੀ ਸੁਣ ਕੇ।
ਰੋਕ ਲਾ ਗੱਭਰੂਆ, ਰੋਕ ਲਾ, ਇੱਥੇ ਹੀ ਰੋਕ ਲਾ ਇਹਨੂੰ, ਇੱਥੇ ਹੀ ਰੋਕ ਲੈ। ਇਹਦਾ ਟਾਈਮ ਆ ਜੀ 1 ਮਿੰਟ 41 ਸੈਕਿੰਡ 9 ਮਾਈਕਰੋ। ਤਾੜੀ ਮਾਰ ਦੇ।
ਆਓ ਤਾੜੀ ਵੱਡੀ ਸਾਰੀ।
41 ਸੈਕਿੰਡ ਚਲਾਤਾ ਬਾਈ।